ਲਓ ਜੀ, ਨਹਾ ਧੋ ਕੇ ਮੈਂ ਆ ਗਈ ਹਾਂ ਅੱਜ ਰਸੋਈ ਦੇ ਵਿੱਚ ਦੁਪਹਿਰ ਨੂੰ। ਤੇ ਸਭ ਤੋਂ ਪਹਿਲਾਂ ਲੰਚ ਬਣਾਉਣ ਤੋਂ ਪਹਿਲਾਂ ਆਪਾਂ ਕੱਢਦੇ ਹਾਂ ਮਲਾਈ ਦਾ, ਮੱਖਣ ਦਾ ਘਿਓ। ਬਹੁਤ ਦਿਨ ਹੋ ਗਏ ਸੀ, ਮੈਂ ਸੋਚਦੀ ਸੀ ਅੱਜ ਕੱਢਦੀ ਹਾਂ, ਕੱਲ੍ਹ ਕੱਢਦੀ ਹਾਂ, ਪਰੰਤੂ ਰੋਜ਼ ਹੀ ਨਹੀਂ ਨਿਕਲਦਾ ਸੀ। ਅੱਜ ਥੋੜ੍ਹਾ ਜਿਹਾ ਟਾਈਮ ਹੈਗਾ ਕਿਉਂਕਿ ਕੱਪੜੇ ਕੁਪੜੇ ਧੋਤੇ ਨਹੀਂ, ਇਸ ਕਰਕੇ ਮੈਂ ਅੱਜ ਥੋੜ੍ਹੀ ਜਿਹੀ ਫ੍ਰੀ ਸੀ। ਆਹ ਪਹਿਲਾਂ ਮੈਂਨੇ ਅੱਜ ਮੱਖਣ ਬਣਾਇਆ, ਥੋੜ੍ਹੀ ਜਿਹੀ ਮਲਾਈ ਹੋਰ ਪਈ ਹੈ, ਉਹਨੂੰ ਵੀ ਆਪਾਂ ਪਾਉਂਦੇ ਹਾਂ। ਇਸ ਕੜਾਹੀ 'ਚ ਮੈਂ ਪਾ ਲਿਆ ਸਾਰਾ ਮੱਖਣ ਤੇ ਇਹਨੂੰ ਮੈਂ ਸਿਮ ਗੈਸ ਤੇ, ਗੈਸ ਕਰਦੀ ਹਾਂ ਸਿਮ, ਸਿਮ ਗੈਸ ਤੇ ਬਣਾਵਾਂਗੇ ਹੌਲੀ ਹੌਲੀ, ਕਿਉਂਕਿ ਫਿਰ ਕੜਾਹੀਆ ਵੀ ਮੱਚ ਜੇ ਜਾਂਦਾ, ਉਹ ਸਾਫ਼ ਨਹੀਂ ਹੁੰਦਾ ਜਲਦੀ ਜਲਦੀ। ਇਸ ਕਰਕੇ ਮੈਂ ਹਮੇਸ਼ਾ ਜਿਹੜੇ ਸਿਮ ਗੈਸ ਤੇ ਬਣਾਉਂਦੀ ਹੁੰਦੀ ਹਾਂ ਮੱਖਣ ਦਾ ਘਿਓ। ਫਰਿੱਜ ਭਰ ਜਾਂਦਾ ਹੈਗਾ, ਫਰਿੱਜ, ਉਹ ਗੱਲ ਹੈ, ਫਿਰ ਇਹਨੂੰ ਕੱਢਣਾ ਹੀ ਪੈਂਦਾ। ਅੱਜ ਲੰਚ ਵਿੱਚ ਵੀ ਕੁਛ ਬਣਾਉਣ ਨੂੰ ਚਿੱਤ ਨਹੀਂ ਕਰਦਾ, ਦੇਖਦੇ ਹਾਂ, ਹੈਰੀ ਨੂੰ ਕਹੂੰਗੀ ਮੈਗੀ ਖਾ ਲੈ, ਕਿਉਂਕਿ ਮੈਂ ਤਾਂ ਲੰਚ ਕਰ ਲਿਆ ਹੈਗਾ, ਉਹਨੇ ਕਰਨਾ ਹੈ ਲੰਚ ਇਕੱਲੀ ਨੇ, ਉਹਨੂੰ ਕਹਿ ਦਾਂਗੇ ਇਕੱਲੀ ਮੈਗੀ ਖਾ ਲੂਗੀ ਆਪਣੇ ਆਪ ਹੀ। ਲਓ ਜੀ, ਇਹ ਮੇਰਾ ਘਿਓ ਹੁਣ ਨਿਕਲਣ ਹੀ ਵਾਲਾ ਹੈ ਪੂਰਾ, ਹਾਲੇ 5-10 ਮਿੰਟ ਲੱਗਣਗੇ ਬਸ। ਜਿਹੜੀ ਲੱਸੀ ਸੀ ਉਹ ਛੱਡ ਜਾਣੀ ਇੱਕ ਪਾਸੇ ਤੇ ਫਿਰ ਘਿਓ ਆਪਾਂ ਕੱਢ ਲੈਣਾ। ਲਓ ਜੀ, ਆ ਗਿਆ ਉੱਪਰ ਘਿਓ। ਹੁਣ ਹਾਲੇ ਹੋਰ ਵੀ ਥੋੜ੍ਹਾ ਜਿਹਾ ਟਾਈਮ ਲੱਗਣਾ ਹੈ। ਬਿਲਕੁਲ ਜਦੋਂ ਉੱਪਰੋਂ ਸਾਫ਼ ਹੋ ਗਿਆ, ਫਿਰ ਪਾਉਂਦੇ ਆਪਾਂ ਇਹਨੂੰ ਡੋਲੂ ਦੇ ਵਿੱਚ ਕੱਢਦੇ ਹਾਂ। ਲਓ ਜੀ, ਨਿਕਲ ਗਿਆ ਮੇਰਾ ਘਿਓ। ਤੇ ਆਹ ਪੋਣੀ ਮੈਂਨੇ ਲਾਈ ਵੀ ਹੈ, ਚਾਹ ਵਾਲੀ ਪੋਣੀ ਹੈ ਇਹ, ਚਾਹ ਜਿਹ 'ਚ ਆਪਾਂ ਪਾਉਂਦੇ ਹਾਂ। ਇਹਨੂੰ ਮੈਂ ਅਲੱਗ ਹੀ ਇੱਕ ਘਿਓ ਵਾਸਤੇ ਲਗਾਇਆ ਹੋਇਆ, ਇਹ 'ਚ ਚਾਹ ਨਹੀਂ ਮੈਂ ਪਾਉਂਦੀ, ਕਿਉਂਕਿ ਜਦੋਂ ਆਪਾਂ ਚਾਹ ਪਾਉਂਦੇ ਹਾਂ, ਖਰਾਬ ਹੋ ਜਾਂਦੀ ਹੈ, ਕਾਲੀ ਕਾਲੀ ਹੋ ਜਾਂਦੀ ਹੈ। ਤੇ ਇਸ ਕਰਕੇ ਮੈਂ ਇਹਨੂੰ ਅਲੱਗ ਹੀ ਰੱਖਿਆ ਹੋਇਆ ਘਿਓ ਪੁਣਨ ਨੂੰ। ਤੇ ਆਪਾਂ ਘਿਓ ਇਹਦੇ 'ਚ ਪੁਣਦੇ ਹਾਂ ਸਾਫ਼ ਸੁਥਰਾ। ਘਰੇ ਕੱਢ ਕੇ ਥੋੜ੍ਹਾ ਜਿਹਾ ਬਸ ਇਹ ਯਕੀਨ ਹੋ ਜਾਂਦਾ ਵੀ ਸਾਫ਼ ਸੁਥਰਾ, ਇਹ 'ਚ ਕੋਈ ਮਿਲਾਵਟ ਨਹੀਂ ਹੈਗੀ। ਤਾਂ ਜਿਹੜਾ ਬਾਜ਼ਾਰ ਦੇ ਘਿਓ ਆਉਂਦੇ ਆ, ਉਹਨਾਂ ਵਿੱਚ ਕੁਛ ਨਾ ਕੁਛ ਮਿਲਾਵਟ ਕੀਤੀ ਵੀ ਹੁੰਦੀ, ਜਿਹੜਾ ਆਪਾਂ ਨੂੰ ਦਿਖਾਈ ਨਹੀਂ ਦਿੰਦੀ, ਨਾ ਆਪਾਂ ਨੂੰ ਪਤਾ ਲੱਗਦਾ। ਲਓ ਜੀ, ਇਹ ਬਣਾ ਲਿਆ ਮੈਂਨੇ ਘਿਓ ਦੇਸੀ। ਚਲੋ ਜੀ, ਬਰਤਨ ਮੈਂਨੇ ਕਰਤੇ ਆ ਸਾਫ਼। ਹੁਣ ਇਹਨਾਂ ਨੂੰ ਆਪਾਂ ਲਗਾਉਂਦੇ ਹਾਂ ਅਲਮਾਰੀਆਂ ਦੇ ਵਿੱਚ। ਇੱਕ ਪਾਸੇ ਘਿਓ ਬਣ ਗਿਆ। ਹੁਣ 10 ਮਿੰਟ ਰੈਸਟ ਕਰਕੇ ਫਿਰ ਆਪਾਂ ਬਣਾਉਂਦੇ ਹਾਂ ਮੈਂਗੋ ਸ਼ੇਕ। ਇਹਨੂੰ ਥੋੜ੍ਹਾ ਜਿਹਾ ਹਲੇ ਢੱਕ ਕੇ ਨਹੀਂ ਰੱਖਦੇ ਆਪਾਂ, ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦਿੰਦੇ ਹਾਂ। ਪਾਸੇ ਮੈਂ ਬਣਾ ਰਹੀ ਹਾਂ ਘਿਓ ਤੇ ਦੂਜੇ ਪਾਸੇ ਥੋੜ੍ਹਾ ਜਿਹਾ ਰਾਸ਼ਨ ਮੰਗਾਇਆ ਸੀ ਮੈਂਨੇ ਡੀ ਮਾਰਟ ਚੋਂ। ਡੀ ਮਾਰਟ ਚੋਂ ਸਿਰਫ ਦੋ ਹੀ ਆਈਟਮਾਂ ਮੰਗਾਈਆਂ, ਉਹ ਵੀ ਦੇ ਗਏ, ਰਾਜਮਾ ਤੇ ਇੱਕ ਮੰਗਾਇਆ ਸੀ ਸ਼ੈਂਪੂ। ਇੱਕ ਰਾਜਮਾ ਆਇਆ ਤੇ ਇੱਕ ਸ਼ੈਂਪੂ ਆਇਆ। ਸਿਰਫ ਦੋ ਆਈਟਮਾਂ ਵਾਸਤੇ ਵੀ ਡੀ ਮਾਰਟ ਆਪਾਂ ਨੂੰ ਜਾਣ ਦੀ ਲੋੜ ਨਹੀਂ, ਉਹ ਘਰੇ ਹੀ ਦੇ ਜਾਂਦੇ ਹੈ। ਇੰਨਾ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਤੇ ਘਰੇ ਆ ਕੇ ਦੇ ਜਾਂਦੇ ਆ ਸਾਰਾ ਰਾਸ਼ਨ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੁੰਦਾ ਇੱਥੇ। ਇਸ ਕਰਕੇ ਤੁਸੀਂ ਆਪਣੀ ਲਿਸਟ ਡੀ ਮਾਰਟ ਨੂੰ ਭੇਜੋ, ਉਹਨਾਂ ਦੀ ਐਪ ਖੋਲ੍ਹੋ ਤੇ ਸਾਰਾ ਰਾਸ਼ਨ ਤੁਹਾਨੂੰ ਘਰੇ ਦੇ ਜਾਣਗੇ ਤੇ ਉੱਥੇ ਤੁਹਾਨੂੰ ਲਾਈਨਾਂ ਵਿੱਚ ਲੱਗਣ ਦੀ ਲੋੜ ਨਹੀਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ। ਦੂਸਰੇ ਪਾਸੇ ਆ ਗਏ ਅੰਬ, ਇਹਨਾਂ ਨੂੰ ਆਪਾਂ ਰੱਖਦੇ ਹਾਂ ਫਰਿੱਜ ਦੇ ਵਿੱਚ। ਲੋ ਜੀ, ਆਪਾਂ ਬਣਾ ਲਿਆਂਦੀ ਹੈ ਮੈਗੀ ਲੰਚ ਦੇ ਵਿੱਚ ਤੇ ਆਹ ਮੇਰੀ ਚਾਹ ਏ ਤੇ ਉਧਰਲੇ ਪਾਸੇ ਹੈਰੀ ਆਪਦੀ ਪੀ ਜਾਂਦੀ ਹੈ। ਨੁਕਸ ਕੱਢਣੇ, ਕਹਿੰਦੀ ਨਾ ਪਾਣੀ ਜ਼ਿਆਦਾ ਹੈ ਮੈਗੀ ਦੇ ਵਿੱਚ। ਜੇ ਪਾਣੀ ਘੱਟ ਰਹਿ ਜੇ ਤਾਂ ਤੂੰ ਕਹਿ ਦਿੰਦੀ ਹੈ ਪਾਣੀ ਘੱਟ ਹੈ। ਆਹ ਤਾਂ ਮੈਨੂੰ ਲੱਗਦਾ ਟੇਸਟੀ ਬਣੀ ਹੋਊਗੀ। ਤੈਨੂੰ ਕਿਹਾ ਸੀ ਪਿਆਜ਼ ਵਗੈਰਾ ਪਾ ਕੇ ਬਣਾਉਣੀ ਹੈ, ਉਹ ਵੀ ਕਿਹੜਾ ਤੂੰ ਮੰਨੀ, ਪਲੇਨ ਖਾਣੀ ਹੈ। ਮੇਰੇ ਤਾਂ ਵੈਸੇ ਮੇਰਾ ਉਹੀ ਚਿੱਤ ਕਰਦਾ ਸੀ ਵੀ ਇਹ ਦੂਸਰੀ ਖਾਈ ਜਾਵੇ। ਭਾਰਗਵ ਰਾਮ ਜੀ ਸੁੱਤੇ ਪਏ ਹੈ ਦੁਪਹਿਰ ਦੇ ਟਾਈਮ ਤੇ, ਤੇ ਲੰਚ ਵੈਸੇ ਮੈਂ ਤੇ ਹੈਰੀ ਨੇ ਹੀ ਕਰਨਾ ਹੁੰਦਾ ਹੈ। ਅੱਜ ਮੇਰਾ ਕੁਝ ਵੀ ਬਣਾਉਣ ਨੂੰ ਚਿੱਤ ਨਹੀਂ ਕੀਤਾ, ਕਿਉਂਕਿ ਅੱਜ ਮੈਂ ਕੱਢਦੀ ਰਹੀ ਘਿਓ। ਇਸ ਕਰਕੇ ਆਪਾਂ ਲੰਚ ਦੇ ਵਿੱਚ ਸਿਰਫ ਆਪਾਂ ਇਹ ਬਣਾਏ ਆ। ਸ਼ਾਮ ਨੂੰ ਮੇਰੀ ਸਲਾਹ ਹੈ ਕੱਦੂ ਬਣਾਉਣ ਦੀ, ਪਰ ਹੈਰੀ ਨੱਕ ਵੱਟਦੀ ਪਈ ਹੈ ਕੱਦੂ ਤੋਂ।
ਹਾਂ ਮੰਮੀ।
ਦੇਖ ਤਾਂ ਲੈਣ ਦੇ ਪਹਿਲਾਂ।
ਕਿਵੇਂ ਲੱਗੇ?
ਠੀਕ ਹੈ।
ਹੈਂ? ਆ ਚਟਨੀ ਨਾਲ। ਠੀਕ ਹੈ।
ਅੱਛਾ, ਪੰਪ ਜਾ, ਪੰਪ ਜਾ 20 ਲੀਟਰ ਵਾਲੀ ਕੈਨ ਚ ਦੇ ਲਾਉਣ ਨੂੰ।
ਨਹੀਂ ਚਲਾਉਣ ਨੂੰ। ਆਹ ਦੇਖੋ। ਸਟੇਨਲੈਸ ਸਟੀਲ ਦਾ ਨਾ ਇਹ। ਨਾਲੇ ਕੁਛ ਵੀ ਨਹੀਂ ਗਾ, 145 ਦਾ ਪ੍ਰਿੰਟ ਆ, 100 ਦੇ।
ਹਾਂ। ਚੱਲ ਵਾਪਿਸ।
ऐसे सीखने का 300 रुपये घंटा होता है सर।
300 ਰੁਪਏ ਘੰਟਾ। ਔਰ ਕਿੰਨੇ ਦਿਨ ਚ ਬੰਦਾ ਸਿੱਖ ਜਾਂਦਾ ਹੈ?
वो आप पे डिपेंड करता है, आप कैसे सीखना। आपको इंटरेस्ट होगा तो आप जल्दी सीख जाओगे, अब नहीं हुआ तो फिर कैसे?
इंटरेस्ट नहीं होगा, वो लगेगा ही क्यों?
नहीं, मतलब एक महीने में सीख जाएगा?
हाँ, सीख जाते हैं।
हैं?
और एक महीने
एक महीने में?
हम तो अपनी क्लास देंगे, बाकी आप पे भी तो, आप पे तो
हाँ, अच्छा, घर पे प्रैक्टिस करनी पड़ेगी।
ये प्रैक्टिस कर रहा है?
हाँ, अभी प्रैक्टिस चल रही है इनकी।
अच्छा।
आज फर्स्ट टाइम।
नहीं, एक महीने में, मतलब एक महीने के कितने पैसे? एक महीने के कितने पैसे?
उस हिसाब से कैलकुलेट कर लो आप अपना।
अच्छा, इकट्ठा पैक, इकट्ठा पैकेज।
रोज का देना, रोज दे दो, चाहे इकट्ठा देना।
ਇਹ ਸਿਖਾਉਂਦੇ ਵੀ ਆ।
ਲਓ ਜੀ, ਇਹ ਹੈ ਮਹਿੰਦੀ ਵਾਲੇ।
गुरु हैं।
ਇਹ ਗੁਰੂ ਹੈ?
हाँ जी।
ਮਹਿੰਦੀ ਦਾ। ਇੱਧਰ ਚੱਲ ਰਹੀ ਹੈ ਕਲਾਸ।
ਮਹਿੰਦੀ ਗੁਰੂ ਇੱਧਰ ਬੈਠੇ ਆ।
ਇੱਧਰ ਚੱਲ ਰਹੀ ਹੈ ਕਲਾਸ।
नहीं, फिर आप सिखाते कहाँ पे हो?
ਇੱਥੇ ਹੀ।
ਇੱਥੇ ਹੀ ਤਾਂ ਹੋਰ।
जैसे कि आपको जैसे घर पे आना, घर पे आके हम सिखा देते हैं, अगर पास में हुआ।
पास।
हाँ, तो इधर आ जाते हैं यहाँ पर।
मतलब आज आ जाओगे घर पे? अच्छा, खैर नहीं सिखा सकते।
ਹਾਂ, ਇਹੀ ਮੈਂ ਕਹਿੰਦੀ ਸੀ ਨਾ, ਤਾਂ ਹੀ ਪੁੱਛਦੀ ਸੀ। वो बैठा छोटा, तूने भी सीखनी है?
ये भी सीखता है, इसको तो हो गया, सीख गया है, तो ये सभी लगा लेते हैं।
छोटा पहले सीख गया?
ये अभी नया है ना।
अच्छा।
अच्छा।
ये जो अभी इधर डिलाइट पे जब जॉब करते हैं, उसके बाद यहाँ पे आते हैं।
अच्छा।
अच्छा।
पार्ट टाइम, इनका छुट्टी हो जाती है 6 बजे, 6 बजे।
ਬੜਾ ਵਿਚਾਰਾ ਮਿਹਨਤ ਕਰਦਾ ਇਹ ਤਾਂ।
भाई है मेरा।
अच्छा, तेरा भाई है?
अच्छा, सगा भाई है।
हाँ जी।
ਕਮਾਲ ਹੈ।
वाह भाई।
ਕਿੰਨੇ ਵਜੇ ਘਰ ਚਲੇ ਜਾਂਦੇ ਹੋ ਬੇਟੇ?
ये अभी चला जाएगा 8:30 बजे।
ਹੈਰੀ ਦਾ ਫੋਨ ਆਈ ਜਾਂਦਾ। अपनी बेटी को सिखाना था तो पूछ रही थी मैं।
नहीं, ज़्यादा दूर नहीं होगा, VIP road तो है ठीक।
वो दूर हो जाएगा ना।
हाँ।
वहाँ पे आना मुश्किल हो जाएगा। ਸਾਨੂੰ ਇੱਥੇ ਆਉਣਾ ਮੁਸ਼ਕਿਲ ਹੋ ਜਾਊ। ਦੋਨੇ ਪਾਸੇ ਹੋ ਗਿਆ।
ਲਓ ਜੀ, ਅਸੀਂ ਵੇਖਿਆ ਇੱਕ ਮਹਿੰਦੀ ਵਾਲਾ, ਇਹ ਕਹਿੰਦੇ ਅਸੀਂ ਸਿਖਾਉਣ ਦਾ ਕੰਮ ਵੀ ਕਰਦੇ ਹਾਂ ਤੇ ਆਹ ਇਹ ਸਿੱਖ ਰਿਹਾ।
300 ਰੁਪਏ ਘੰਟਾ।
300 ਰੁਪਏ ਘੰਟਾ। ਆ ਵੀ ਟ੍ਰੇਨਡ ਹੈ ਬੱਚਾ ਛੋਟਾ ਜਿਹਾ। ਲੈ ਬੇਟਾ ਦੇਣਾ।
शिवम मेहंदी आर्ट के नाम।
ਲਓ ਜੀ, ਇਹ ਹੈ ਇਹਨਾਂ ਦਾ ਵਿਜ਼ਿਟਿੰਗ ਕਾਰਡ, ਸ਼ਿਵਮ ਮਹਿੰਦੀ ਆਰਟ। बताएंगे भैया, अगर सीखना हो ना बेटी ने। ਲਓ ਜੀ, ਮੈਂ ਤੇ ਭਾਰਗਵ ਨੇ ਖਾ ਕੇ ਅਸੀਂ ਹੁਣ ਸ਼ਕਲਾਂ ਵੀ ਸਾਡੀਆਂ ਇਹੋ ਜਿਹੀਆਂ ਹੋ ਗਈਆਂ, ਸੌਣ
ਮੇਰੀ ਤਾਂ ਅੱਧੀ ਉੱਪਰ ਹੀ।
ਸੌਣ ਵਾਲੀਆਂ। ਫਿਰ ਹੋਣਾ ਹੀ ਪੈਣਾ ਭਈਆ, ਹੈਂ। ਲਓ ਜੀ, ਇੱਧਰ ਨੂੰ ਸ਼ਾਮ ਨੂੰ ਦਾ ਟਾਈਮ ਹੋ ਗਿਆ ਜੋਤ ਦਾ ਤੇ ਮੈਂ ਜੋਤ ਵੀ ਲਗਾਤੀ ਹੈ ਤੇ ਹੈਰੀ ਉਹ ਦੂਸਰੇ ਪਾਸੇ ਕੱਟ ਰਹੀ ਹੈ ਆਪਦਾ ਪਿਆਜ਼ ਖਾਣ ਨੂੰ, ਗ੍ਰੇਵੀ ਦੇ ਨਾਲ ਪਿਆਜ਼। ਇਕੱਲਾ ਪਿਆਜ਼ ਹੀ ਸਵਾਦ। ਮੇਰੇ ਚ ਨਾ ਪਾਈਂ।
ਕਿਆ?
ਮੇਰੇ ਚ ਨਾ ਪਾਈਂ, ਮੈਨੂੰ ਨਹੀਂ ਸਵਾਦ ਲੱਗਦਾ ਆਹ ਵਾਲਾ, ਮੈਨੂੰ ਨਹੀਂ ਸਵਾਦ ਲੱਗਦਾ। ਮੈਨੂੰ ਤਾਂ ਸਿੰਪਲ ਸਿੰਪਲ ਕੱਟ ਦੇ। ਵਿੱਚ ਇੰਨਾ ਬੜਾ ਪਾ ਦਿੰਦੀ ਹੈ। ਤੈਨੂੰ ਮੈਂ ਕਿਹਾ ਸੀ ਦੋ ਬੂੰਦਾਂ ਪਾਈ ਦੀਆਂ, ਇੰਨਾ ਥੋੜ੍ਹੀ ਪਾਈਦਾ ਵਿੱਚ। ਸਿਰਕਾ ਇੰਨਾ ਸਿੱਟ ਲੈਂਦੀ ਹੈ। ਸਾਰੀ ਬੋਟਲ ਇਹਨੇ ਖਤਮ ਕਰਤੀ ਆਹ ਵਾਲੀ ਪਾ ਪਾ ਕੇ।